ਸੋਨੀਆ ਇੱਕ ਬਹੁਤ ਚੰਗੀ ਕੁੜੀ ਸੀ, ਜਿਹਨੂੰ ਉਹਦੇ ਘਰ ਦੇ ਬਹੁਤ ਪਿਆਰ ਕਰਦੇ ਸੀ। ਸੋਨੀਆ ਦਾ ਰੰਗ ਗੋਰਾ, ਮੋਟੀਆਂ ਅੱਖਾਂ ਤੇ ਮਨ ਨਿਰਮਲ ਸੀ। ਉਹ ਬੀ ਏ ਕਰਕੇ ਇੱਕ ਛੋਟੇ ਜਿਹੇ ਬੁਟੀਕ ਵਿੱਚ ਜੌਬ ਕਰਨ ਲੱਗ ਪਈ ਸੀ। ਬੁਟੀਕ ਵਿੱਚ ਉਹ ਕੱਪੜੇ ਡਿਜ਼ਾਈਨ ਕਰਦੀ ਤੇ ਗਾਹਕਾਂ ਨੂੰ ਸਲਾਹ ਦਿੰਦੀ। ਉਹਦੀ ਜੌਬ ਉਹਨੂੰ ਬਹੁਤ ਪਸੰਦ ਸੀ, ਕਿਉਂਕਿ ਉੱਥੇ ਉਹਨੂੰ ਨਵੇਂ ਲੋਕ ਮਿਲਦੇ ਤੇ ਉਹਨੂੰ ਆਪਣੀ ਕ੍ਰੀਏਟੀਵਿਟੀ ਵਿਖਾਉਣ ਦਾ ਮੌਕਾ ਮਿਲਦਾ। ਘਰ ਵਿੱਚ ਮਾਂ-ਪਿਓ ਤੇ ਇੱਕ ਛੋਟਾ ਭਰਾ ਸੀ, ਜੋ ਉਹਨੂੰ ਆਪਣੀਆਂ ਅੱਖਾਂ ਦਾ ਤਾਰਾ ਮੰਨਦੇ ਸੀ। ਸੋਨੀਆ ਨੂੰ ਪੜ੍ਹਨ ਦਾ ਬਹੁਤ ਸ਼ੌਕ ਸੀ, ਖਾਸ ਕਰਕੇ ਰੋਮਾਂਟਿਕ ਨਾਵਲ ਤੇ ਪੰਜਾਬੀ ਕਹਾਣੀਆਂ। ਉਹ ਸੋਚਦੀ ਸੀ ਕਿ ਜ਼ਿੰਦਗੀ ਵਿੱਚ ਪਿਆਰ ਸੱਚਾ ਹੋਣਾ ਚਾਹੀਦਾ ਹੈ, ਨਹੀਂ ਤਾਂ ਨਹੀਂ। ਬੁਟੀਕ ਵਿੱਚ ਉਹਨੂੰ ਇੱਕ ਨਵੀਂ ਸਹੇਲੀ ਮਿਲੀ, ਜਿਹਦਾ ਨਾਮ ਸੀ ਪ੍ਰੀਤੀ। ਪ੍ਰੀਤੀ ਵੀ ਉਹਦੇ ਵਾਂਗ ਜਵਾਨ ਤੇ ਜਜ਼ਬਾਤੀ ਸੀ, ਪਰ ਥੋੜ੍ਹੀ ਵੱਖਰੀ ਸੀ। ਉਹ ਸਮਾਰਟਫੋਨ ਤੇ ਸੋਸ਼ਲ ਮੀਡੀਆ 'ਤੇ ਬਹੁਤ ਐਕਟਿਵ ਰਹਿੰਦੀ, ਰੀਲਜ਼ ਬਣਾਉਂਦੀ ਤੇ ਫੈਸ਼ਨ ਨੂੰ ਫੋਲੋ ਕਰਦੀ। ਪਹਿਲੇ ਕੁਝ ਦਿਨਾਂ ਵਿੱਚ ਹੀ ਦੋਵੇਂ ਬਹੁਤ ਨੇੜੇ ਆ ਗਈਆਂ। ਲੰਚ ਟਾਈਮ ਵਿੱਚ ਇਕੱਠੀਆਂ ਖਾਂਦੀਆਂ, ਗੱਲਾਂ ਕਰਦੀਆਂ ਤੇ ਹੱਸਦੀਆਂ। ਸੋਨੀਆ ਨੂੰ ਪ੍ਰੀਤੀ ਵਿੱਚ ਇੱਕ ਸੱਚੀ ਦੋਸਤ ਨਜ਼ਰ ਆਉਂਦੀ। ਪ੍ਰੀਤੀ ਨੇ ਦੱਸਿਆ ਕਿ ਮੇਰਾ ਇੱਕ ਬੁਆਏਫਰੈਂਡ ਆ, ਉਹਦਾ ਨਾਮ ਆ ਰਾਹੁਲ। ਰਾਹੁਲ ਇੱਕ I T company ਵਿੱਚ ਕੰਮ ਕਰਦਾ ਸੀ ਤੇ ਪ੍ਰੀਤੀ ਨੂੰ ਬਹੁਤ ਪਿਆਰ ਕਰਦਾ ਸੀ। ਸੋਨੀਆ ਨੂੰ ਇਹ ਸੁਣ ਕੇ ਚੰਗਾ ਲੱਗਾ, ਪਰ ਉਹ ਆਪਣੇ ਲਈ ਅਜੇ ਅਜਿਹੇ ਰਿਸ਼ਤੇ ਬਾਰੇ ਨਹੀਂ ਸੋਚਦੀ ਸੀ। ਉਹ ਅੱਗੋਂ ਕਹਿੰਦੀ, ਮੈਂ ਤਾਂ ਆਪਣੇ ਮੰਮੀ-ਪਾਪਾ ਨੂੰ ਨਿਰਾਸ਼ ਨਹੀਂ ਕਰਨਾ। ਵਿਆਹ ਤਾਂ ਉੱਥੇ ਕਰਾਂਗੀ ਜਿੱਥੇ ਉਹ ਚਾਹੁਣਗੇ। ਪ੍ਰੀਤੀ ਤੇ ਸੋਨੀਆ 'ਚ ਬਹੁਤ ਪਿਆਰ ਪੈ ਗਿਆ ਸੀ। ਇੱਕ ਦਿਨ ਪ੍ਰੀਤੀ ਨੇ ਸੋਨੀਆ ਨੂੰ ਕਿਹਾ, ਸੋਨੀਆ, ਮੇਰਾ ਬੀ ਐਫ ਰਾਹੁਲ ਕਹਿੰਦਾ ਏ ਕਿ ਉਹਦਾ ਇੱਕ ਦੋਸਤ ਹੈ, ਉਹ ਪੁਲਿਸ ਵਾਲਾ ਆ ਤੇ ਉਹ ਸਿੰਗਲ ਆ ਤੇ ਬਹੁਤ ਚੰਗਾ ਬੰਦਾ ਆ। ਪਲੀਜ਼ ਤੂੰ ਉਹਦੇ ਨਾਲ ਗੱਲਬਾਤ ਕਰ ਲੈ। ਤੇਰੇ ਵਰਗੀ ਕੁੜੀ ਨੂੰ ਮਿਲ ਕੇ ਉਹ ਖੁਸ਼ ਹੋ ਜਾਊਗਾ। ਉਹਨੂੰ ਵੀ ਤੇਰੇ ਵਰਗੀ ਸਿਆਣੀ ਕੁੜੀ ਹੀ ਚਾਹੀਦੀ ਆ। ਸੋਨੀਆ ਨੇ ਮੁਸਕਰਾ ਕੇ ਨਾਂਹ ਕਰ ਦਿੱਤੀ ਕਿ ਨਹੀਂ ਪ੍ਰੀਤੀ, ਮੈਂ ਅਜੇ ਇਹੋ ਜਿਹੀਆਂ ਗੱਲਾਂ ਲਈ ਤਿਆਰ ਨਹੀਂ ਆ। ਮੇਰੇ ਘਰ ਦੇ ਬਹੁਤ ਸਟ੍ਰਿਕਟ ਆ, ਤੂੰ ਇਸ ਗੱਲ ਨੂੰ ਧਿਆਨ ਨਾਲ ਸਮਝ। ਪ੍ਰੀਤੀ ਨੇ ਫੇਰ ਉਹਨੂੰ ਮਨਾਉਣ ਦੀ ਕੋਸ਼ਿਸ਼ ਕੀਤੀ, ਪਰ ਸੋਨੀਆ ਨੇ ਮਨ੍ਹਾ ਕਰ ਦਿੱਤਾ। ਉਹਨੂੰ ਲੱਗਦਾ ਸੀ ਕਿ ਇਹ ਸਭ ਗਲਤ ਰਾਹ ਹੈ, ਪਰ ਪ੍ਰੀਤੀ ਨੇ ਇਹਨੂੰ ਦਿਲ 'ਤੇ ਲੈ ਲਿਆ ਕਿ ਸੋਨੀਆ ਨੇ ਮੇਰੀ ਫਰੈਂਡ ਹੋ ਕੇ ਵੀ ਮੇਰੀ ਗੱਲ ਨਹੀਂ ਮੰਨੀ। ਅਗਲੇ ਕੁਝ ਦਿਨਾਂ ਵਿੱਚ ਉਹ ਸੋਨੀਆ ਨਾਲ ਘੱਟ ਗੱਲ ਕਰਨ ਲੱਗ ਪਈ। ਲੰਚ ਵੇਲੇ ਇਕੱਲੀ ਬੈਠ ਜਾਂਦੀ ਤੇ ਮੈਸੇਜਾਂ ਦੇ ਜਵਾਬ ਨਹੀਂ ਦਿੰਦੀ। ਸੋਨੀਆ ਨੂੰ ਬਹੁਤ ਬੁਰਾ ਲੱਗਾ। ਉਹ ਸੋਚਦੀ ਰਹਿੰਦੀ ਕਿ ਉਹਨੇ ਕੋਈ ਗਲਤੀ ਤਾਂ ਨਹੀਂ ਕੀਤੀ। ਬੁਟੀਕ 'ਚ ਕੰਮ ਕਰਦੇ ਹੋਏ ਉਹਦਾ ਮਨ ਨਹੀਂ ਲੱਗਦਾ ਸੀ। ਘਰ ਜਾ ਕੇ ਉਹ ਰਾਤਾਂ ਨੂੰ ਰੋਂਦੀ ਰਹਿੰਦੀ ਕਿ ਮੈਂ ਗਲਤ ਆਂ ਜੋ ਆਪਣੇ ਅਸੂਲਾਂ 'ਤੇ ਅੜੀ ਆਂ। ਚਾਰ ਦਿਨ ਬੀਤ ਗਏ ਤੇ ਸੋਨੀਆ ਨੂੰ ਪ੍ਰੀਤੀ ਦੀ ਬਹੁਤ ਯਾਦ ਆਉਣ ਲੱਗ ਪਈ। ਉਹ ਫੋਨ ਕਰਕੇ ਉਹਨੂੰ ਬੁਲਾਉਣ ਦੀ ਕੋਸ਼ਿਸ਼ ਕਰਦੀ, ਪਰ ਪ੍ਰੀਤੀ ਕਹਿੰਦੀ, ਪਹਿਲਾਂ ਤੂੰ ਉਸ ਮੁੰਡੇ ਨਾਲ ਗੱਲ ਕਰ, ਫਿਰ ਮੈਂ ਤੇਰੇ ਨਾਲ ਬੋਲਾਂਗੀ।
ਸੋਨੀਆ ਦਾ ਦਿਲ ਟੁੱਟ ਰਿਹਾ ਸੀ, ਪਰ ਉਹ ਸਹੇਲੀ ਨੂੰ ਗਵਾਉਣਾ ਨਹੀਂ ਚਾਹੁੰਦੀ ਸੀ ਤੇ ਆਖਿਰਕਾਰ ਉਹ ਮੰਨ ਗਈ ਤੇ ਉਸ ਮੁੰਡੇ ਨੂੰ ਮੈਸੇਜ ਕਰਨ ਲਈ ਰਾਜ਼ੀ ਹੋ ਗਈ। ਉਹਦਾ ਨਾਮ ਰਣਜੀਤ ਸੀ। ਪਹਿਲੀ ਗੱਲ ਵਿੱਚ ਰਣਜੀਤ ਨੇ ਬਹੁਤ ਪਿਆਰ ਨਾਲ ਬੋਲਿਆ ਤੇ ਸੋਨੀਆ ਨੂੰ ਲੱਗਾ ਕਿ ਸ਼ਾਇਦ ਇਹ ਮੁੰਡਾ ਠੀਕ ਹੈ, ਪਰ ਅੰਦਰੋਂ ਉਹ ਡਰਦੀ ਰਹਿੰਦੀ। ਸੋਨੀਆ ਨੇ ਰਣਜੀਤ ਨੂੰ ਪਹਿਲਾ ਮੈਸੇਜ ਕੀਤਾ ਤੇ ਉਹ ਤੁਰੰਤ ਜਵਾਬ ਦੇ ਗਿਆ, "ਹੈਲੋ ਸੋਨੀਆ, ਰਾਹੁਲ ਨੇ ਤੁਹਾਡੇ ਬਾਰੇ ਬਹੁਤ ਦੱਸਿਆ ਏ, ਤੁਸੀਂ ਮੈਨੂੰ ਬਹੁਤ ਸੋਹਣੇ ਤੇ ਚੰਗੇ ਲੱਗਦੇ ਹੋ।" ਸੋਨੀਆ ਨੇ ਸਿਰਫ਼ thanks ਕਹਿ ਕੇ ਗੱਲ ਖ਼ਤਮ ਕਰਨੀ ਚਾਹੀ, ਪਰ ਰਣਜੀਤ ਨੇ ਗੱਲਾਂ ਵਧਾਉਣੀਆਂ ਸ਼ੁਰੂ ਕਰ ਦਿੱਤੀਆਂ। ਉਹ ਪੁੱਛਦਾ ਰਿਹਾ, ਕਦੇ ਸੋਨੀਆ ਦੀ ਹੌਬੀਜ਼ ਬਾਰੇ, ਕਦੇ ਜੌਬ ਬਾਰੇ ਤੇ ਕਦੇ ਫੈਮਿਲੀ ਬਾਰੇ। ਸੋਨੀਆ ਨੂੰ ਬਹੁਤ ਅਜੀਬ ਲੱਗ ਰਿਹਾ ਸੀ, ਪਰ ਪ੍ਰੀਤੀ ਨਾਲ ਪਿਆਰ ਦਾ ਕਰਕੇ ਉਹ ਗੱਲ ਕਰਦੀ ਰਹੀ। ਅਗਲੇ ਦਿਨ ਬੁਟੀਕ ਵਿੱਚ ਪ੍ਰੀਤੀ ਨੇ ਸੋਨੀਆ ਨਾਲ ਫਿਰ ਗੱਲ ਕੀਤੀ ਤੇ ਕਹਿੰਦੀ, "ਬਹੁਤ ਵਧੀਆ ਗੱਲ ਆ ਤੂੰ ਰਣਜੀਤ ਨਾਲ ਗੱਲ ਕੀਤੀ, ਉਹ ਬਹੁਤ ਚੰਗਾ ਮੁੰਡਾ ਆ, ਹੁਣ ਅਸੀਂ ਫਿਰ ਪਹਿਲਾਂ ਵਾਂਗ ਹੋ ਗਏ।" ਸੋਨੀਆ ਨੂੰ ਰਾਹਤ ਮਿਲੀ, ਪਰ ਅੰਦਰੋਂ ਉਹ ਖੁਸ਼ ਨਹੀਂ ਸੀ। ਰਣਜੀਤ ਨਾਲ ਗੱਲਾਂ ਵਧਦੀਆਂ ਗਈਆਂ। ਉਹ ਰਾਤ ਨੂੰ ਕਾਲ ਕਰਦਾ ਤੇ ਕਹਿੰਦਾ, "ਤੂੰ ਰੋਜ਼ ਮੇਰੇ ਸੁਪਨਿਆਂ ਵਿੱਚ ਆਉਂਦੀ ਆਂ, ਮੈਂ ਤੈਨੂੰ ਬਹੁਤ ਪਿਆਰ ਕਰਨ ਲੱਗ ਪਿਆ ਆਂ।" ਸੋਨੀਆ ਨੂੰ ਇਹ ਸਭ ਫੇਕ ਲੱਗਦਾ, ਪਰ ਉਹ ਚੁੱਪ ਰਹਿੰਦੀ। ਉਹ ਆਪਣੀ ਮਾਂ ਨੂੰ ਇਹ ਸਭ ਨਹੀਂ ਦੱਸ ਸਕਦੀ ਸੀ, ਕਿਉਂਕਿ ਉਹਦੇ ਘਰ ਵਿੱਚ ਅਜਿਹੀਆਂ ਗੱਲਾਂ ਨੂੰ ਗਲਤ ਮੰਨਿਆ ਜਾਂਦਾ ਸੀ। ਪ੍ਰੀਤੀ ਨੇ ਵੀ ਉਹਨੂੰ ਕਿਹਾ, "ਰਣਜੀਤ ਨੂੰ ਮੌਕਾ ਦੇ, ਉਹ ਤੇਰੇ ਲਈ ਪਰਫੈਕਟ ਹੈ।" ਸੋਨੀਆ ਨੂੰ ਲੱਗਦਾ ਕਿ ਉਹ ਫਸ ਗਈ ਹੈ, ਪਰ ਉਹ ਨਹੀਂ ਜਾਣਦੀ ਸੀ ਕਿ ਇਹ ਕੀ ਹੈ। ਰਣਜੀਤ ਨੇ ਉਹਨੂੰ ਗਿਫਟ ਭੇਜੇ, ਕਦੇ ਚਾਕਲੇਟ ਤੇ ਕਦੇ ਫਲਾਵਰਸ। ਸੋਨੀਆ ਨੇ ਪਹਿਲਾਂ ਨਾਂਹ ਕੀਤੀ, ਪਰ ਪ੍ਰੀਤੀ ਨੇ ਜ਼ੋਰ ਪਾਇਆ। ਹੌਲੀ-ਹੌਲੀ ਸੋਨੀਆ ਨੂੰ ਰਣਜੀਤ ਨਾਲ ਗੱਲ ਕਰਨ ਦੀ ਆਦਤ ਪੈ ਗਈ। ਉਹ ਸੋਚਦੀ, ਸ਼ਾਇਦ ਇਹ ਸੱਚਾ ਪਿਆਰ ਹੈ, ਪਰ ਰਣਜੀਤ ਦੇ ਮਨ ਵਿੱਚ ਕੁਝ ਹੋਰ ਸੀ। ਉਹ ਸਿਰਫ਼ ਟਾਈਮ ਪਾਸ ਲਈ ਗੱਲ ਕਰ ਰਿਹਾ ਸੀ। ਉਹਨੂੰ ਸੋਨੀਆ ਵਰਗੀ ਭੋਲੀ ਕੁੜੀ ਨੂੰ ਯੂਜ਼ ਕਰਨ 'ਚ ਮਜ਼ਾ ਆਉਂਦਾ ਸੀ। ਉਹ ਆਪਣੇ ਦੋਸਤਾਂ ਨੂੰ ਦੱਸਦਾ ਕਿ ਇਹ ਕੁੜੀ ਬਹੁਤ ਭੋਲੀ ਆ, ਥੋੜ੍ਹੀ ਜਿਹੀ ਮਿਹਨਤ ਨਾਲ ਮੰਨ ਜੂਗੀ। ਪਰ ਸੋਨੀਆ ਨੂੰ ਇਹ ਸਭ ਨਹੀਂ ਪਤਾ ਸੀ, ਉਹ ਆਪਣੇ ਦਿਲ ਵਿੱਚ ਪਿਆਰ ਦੀ ਉਮੀਦ ਪਾਲ ਰਹੀ ਸੀ। ਇੱਕ ਦਿਨ ਰਣਜੀਤ ਨੇ ਉਹਨੂੰ ਮਿਲਣ ਲਈ ਕਿਹਾ। ਸੋਨੀਆ ਨੇ ਨਾਂਹ ਕੀਤੀ, ਪਰ ਪ੍ਰੀਤੀ ਨੇ ਕਿਹਾ, "ਚਲੀ ਜਾ, ਫਿਰ ਕੀ ਆ।" ਆਖਿਰਕਾਰ ਉਹ ਇੱਕ ਕੈਫੇ ਵਿੱਚ ਮਿਲੀ। ਰਣਜੀਤ ਨੇ ਉਹਦਾ ਹੱਥ ਫੜ ਲਿਆ ਤੇ ਕਹਿੰਦਾ, "ਤੂੰ ਮੇਰੀ ਜਾਨ ਐ।" ਸੋਨੀਆ ਨੂੰ ਅਜੀਬ ਲੱਗਾ, ਪਰ ਉਹ ਚੁੱਪ ਰਹੀ। ਘਰ ਆ ਕੇ ਉਹ ਰੋਈ ਤੇ ਸੋਚਣ ਲੱਗੀ ਕਿ ਇਹ ਗਲਤ ਹੈ, ਪਰ ਪ੍ਰੀਤੀ ਦੀ ਦੋਸਤੀ ਲਈ ਉਹ ਸਹਿ ਰਹੀ ਸੀ। ਦਿਨ ਬੀਤਦੇ ਗਏ ਤੇ ਰਣਜੀਤ ਦੀਆਂ ਗੱਲਾਂ ਜ਼ਿਆਦਾ ਇੰਟੀਮੇਟ ਹੋ ਗਈਆਂ। ਉਹ ਉਹਨੂੰ ਕਿਸ ਬਾਰੇ ਪੁੱਛਦਾ ਤੇ ਸੋਨੀਆ ਨੂੰ ਨਾਂਹ ਕਰਨੀ ਪੈਂਦੀ, ਪਰ ਉਹ ਡਰਦੀ ਰਹਿੰਦੀ ਕਿ ਜੇ ਨਾਂਹ ਕੀਤੀ ਤਾਂ ਪ੍ਰੀਤੀ ਫਿਰ ਨਾਰਾਜ਼ ਹੋ ਜਾਊਗੀ। ਇੱਕ ਰਾਤ ਰਣਜੀਤ ਨੇ ਕਿਹਾ, "ਆਪਾਂ ਵੀਕਐਂਡ 'ਤੇ ਆਊਟਿੰਗ 'ਤੇ ਚੱਲੀਏ?" ਸੋਨੀਆ ਨੇ ਸੋਚਿਆ ਤੇ ਮੰਨ ਗਈ, ਪਰ ਅੰਦਰੋਂ ਉਹਨੂੰ ਡਰ ਲੱਗ ਰਿਹਾ ਸੀ।
ਵੀਕਐਂਡ ਆਇਆ ਤੇ ਸੋਨੀਆ ਰਣਜੀਤ ਨਾਲ ਆਊਟਿੰਗ 'ਤੇ ਗਈ। ਉਹ ਇੱਕ ਪਾਰਕ ਵਿੱਚ ਗਏ, ਜਿੱਥੇ ਨੌਜਵਾਨ ਜੋੜੇ ਆਮ ਮਿਲਦੇ ਸੀ। ਰਣਜੀਤ ਨੇ ਉਹਨੂੰ ਆਈਸਕ੍ਰੀਮ ਖਵਾਈ ਤੇ ਗੱਲਾਂ ਕੀਤੀਆਂ। ਉਹ ਕਹਿੰਦਾ ਰਿਹਾ, "ਤੂੰ ਮੇਰੀ ਜ਼ਿੰਦਗੀ ਵਿੱਚ ਆ ਕੇ ਬਹੁਤ ਖੁਸ਼ੀ ਲਿਆਈ ਆਂ, ਮੈਂ ਤੈਨੂੰ ਕਦੇ ਨਹੀਂ ਛੱਡਾਂਗਾ।" ਸੋਨੀਆ ਨੂੰ ਇਹ ਗੱਲਾਂ ਚੰਗੀਆਂ ਲੱਗੀਆਂ, ਪਰ ਉਹ ਅਜੇ ਵੀ ਟੈਨਸ਼ਨ 'ਚ ਸੀ। ਉਹ ਆਪਣੇ ਅਸੂਲਾਂ ਨੂੰ ਨਹੀਂ ਭੁੱਲੀ ਸੀ। ਰਣਜੀਤ ਨੇ ਉਹਦਾ ਹੱਥ ਫੜਨਾ ਚਾਹਿਆ, ਪਰ ਉਹ ਪਿੱਛੇ ਹਟ ਗਈ ਤੇ ਕਹਿੰਦੀ, "ਰਣਜੀਤ, ਅਜੇ ਨਹੀਂ। ਮੈਂ ਅਜਿਹੇ ਰਿਸ਼ਤੇ ਵਿੱਚ ਵਿਸ਼ਵਾਸ ਰੱਖਦੀ ਹਾਂ ਜੋ ਸੱਚੇ ਹੋਣ।" ਰਣਜੀਤ ਨੇ ਮੁਸਕਰਾ ਕੇ ਕਿਹਾ, "ਠੀਕ ਹੈ, ਮੈਂ ਤੈਨੂੰ ਫੋਰਸ ਨਹੀਂ ਕਰਾਂਗਾ।" ਪਰ ਅੰਦਰੋਂ ਉਹ ਗੁੱਸੇ 'ਚ ਸੀ। ਉਹ ਸੋਚ ਰਿਹਾ ਸੀ ਕਿ ਇਹ ਕੁੜੀ ਨੂੰ ਹੌਲੀ-ਹੌਲੀ ਫਸਾਉਣਾ ਪਊਗਾ। ਘਰ ਵਾਪਸ ਆ ਕੇ ਸੋਨੀਆ ਨੇ ਪ੍ਰੀਤੀ ਨੂੰ ਕਾਲ ਕੀਤੀ ਤੇ ਸਭ ਦੱਸਿਆ। ਪ੍ਰੀਤੀ ਨੇ ਖੁਸ਼ ਹੋ ਕੇ ਕਿਹਾ, "ਵੇਖਿਆ, ਮੈਂ ਕਹਿੰਦੀ ਸੀ ਨਾ ਰਣਜੀਤ ਚੰਗਾ ਏ, ਹੁਣ ਤੂੰ ਵੀ ਖੁਸ਼ ਰਹਿ।" ਪਰ ਸੋਨੀਆ ਨੂੰ ਰਣਜੀਤ ਦੀਆਂ ਨਜ਼ਰਾਂ ਵਿੱਚ ਕੁਝ ਗਲਤ ਲੱਗ ਰਿਹਾ ਸੀ। ਅਗਲੇ ਦਿਨਾਂ ਵਿੱਚ ਰਣਜੀਤ ਨੇ ਉਹਦੇ ਹੋਰ ਨੇੜੇ ਆਉਣ ਦੀ ਕੋਸ਼ਿਸ਼ ਕੀਤੀ। ਉਹ ਵੀਡੀਓ ਕਾਲਾਂ 'ਤੇ ਰੋਮਾਂਟਿਕ ਗੱਲਾਂ ਕਰਦਾ ਤੇ ਕਹਿੰਦਾ, "ਮੈਂ ਤੈਨੂੰ ਆਪਣੀ ਵਾਈਫ ਬਣਾਉਣਾ ਚਾਹੁੰਦਾ ਆਂ।" ਸੋਨੀਆ ਨੂੰ ਲੱਗਦਾ ਕਿ ਸ਼ਾਇਦ ਇਹ ਪਿਆਰ ਹੈ, ਪਰ ਉਹ ਡਰਦੀ ਵੀ ਸੀ। ਬੁਟੀਕ ਵਿੱਚ ਪ੍ਰੀਤੀ ਉਹਨੂੰ ਛੇੜਦੀ ਸੀ ਕਿ ਹੁਣ ਤਾਂ ਤੇਰਾ ਬੀ ਐਫ ਬਣ ਗਿਆ। ਸੋਨੀਆ ਹੱਸ ਕੇ ਟਾਲ ਦਿੰਦੀ ਸੀ। ਰਣਜੀਤ ਦੀ ਅਸਲੀਅਤ ਕੁਝ ਹੋਰ ਸੀ। ਉਹ ਆਪਣੇ ਦੋਸਤਾਂ ਨਾਲ ਪਾਰਟੀਆਂ ਕਰਦਾ ਤੇ ਹੋਰ ਕੁੜੀਆਂ ਨਾਲ ਗੱਲਾਂ ਕਰਦਾ। ਰਾਹੁਲ ਨੂੰ ਵੀ ਪਤਾ ਸੀ, ਪਰ ਉਹ ਚੁੱਪ ਰਹਿੰਦਾ ਕਿਉਂਕਿ ਪ੍ਰੀਤੀ ਨੂੰ ਨਹੀਂ ਦੱਸਣਾ ਚਾਹੁੰਦਾ ਸੀ। ਰਣਜੀਤ ਨੇ ਸੋਨੀਆ ਨੂੰ ਯੂਜ਼ ਕਰਨਾ ਚਾਹਿਆ ਤੇ ਫਿਰ ਛੱਡ ਦੇਣਾ ਚਾਹਿਆ। ਇੱਕ ਦਿਨ ਉਹ ਉਹਨੂੰ ਹੋਟਲ ਵਿੱਚ ਬੁਲਾਉਣ ਲੱਗ ਪਿਆ, ਪਰ ਸੋਨੀਆ ਨੇ ਨਾਂਹ ਕੀਤੀ ਕਿ ਮੈਂ ਅਜੇ ਵਿਆਹ ਤੋਂ ਪਹਿਲਾਂ ਅਜਿਹਾ ਕੁਝ ਨਹੀਂ ਕਰਾਂਗੀ। ਰਣਜੀਤ ਨੇ ਗੁੱਸੇ ਵਿੱਚ ਕਿਹਾ, "ਤੂੰ ਬਹੁਤ ਓਲਡ ਫੈਸ਼ਨ ਆ।" ਪਰ ਬਾਹਰੋਂ ਉਹ ਪਿਆਰ ਵਿਖਾਉਂਦਾ ਰਿਹਾ। ਸੋਨੀਆ ਨੂੰ ਸ਼ੱਕ ਹੋਣ ਲੱਗ ਪਿਆ, ਪਰ ਉਹ ਚੁੱਪ ਰਹੀ। ਉਹਨੂੰ ਲੱਗਦਾ ਕਿ ਪ੍ਰੀਤੀ ਉਹਦੀ ਹੈਲਪ ਕਰੂਗੀ, ਪਰ ਪ੍ਰੀਤੀ ਨੇ ਕਿਹਾ, "ਰਣਜੀਤ ਤਾਂ ਤੈਨੂੰ ਪਿਆਰ ਕਰਦਾ ਆ, ਤੂੰ ਐਵੇਂ ਨਾ ਜ਼ਿਆਦਾ ਸੋਚ।" ਦਿਨ ਬੀਤਦੇ ਗਏ ਤੇ ਸੋਨੀਆ ਰਣਜੀਤ ਦੇ ਪਿਆਰ 'ਚ ਡੂੰਘੀ ਫਸ ਗਈ। ਉਹ ਆਪਣੀ ਡਾਇਰੀ ਵਿੱਚ ਲਿਖਦੀ ਰਹਿੰਦੀ ਕਿ ਸ਼ਾਇਦ ਇਹ ਮੇਰਾ ਪਹਿਲਾ ਪਿਆਰ ਆ। ਪਰ ਰਣਜੀਤ ਨੇ ਆਪਣੇ ਪਲਾਨ ਨੂੰ ਅੱਗੇ ਵਧਾਇਆ। ਰਣਜੀਤ ਨੇ ਸੋਨੀਆ ਨੂੰ ਹੌਲੀ-ਹੌਲੀ ਆਪਣੇ ਜਾਲ 'ਚ ਫਸਾਉਣਾ ਸ਼ੁਰੂ ਕੀਤਾ। ਉਹ ਰੋਜ਼ ਨਵੇਂ ਵਾਅਦੇ ਕਰਦਾ ਕਿ ਮੈਂ ਤੈਨੂੰ ਦੁਨੀਆ ਘੁਮਾਵਾਂਗਾ, ਤੇਰੇ ਲਈ ਘਰ ਬਣਾਵਾਂਗਾ। ਸੋਨੀਆ ਨੂੰ ਇਹ ਗੱਲਾਂ ਮਿੱਠੀਆਂ ਲੱਗਦੀਆਂ, ਪਰ ਉਹ ਅਜੇ ਵੀ ਸੀਮਾ 'ਚ ਰਹਿੰਦੀ ਸੀ। ਇੱਕ ਦਿਨ ਰਣਜੀਤ ਨੇ ਉਹਨੂੰ ਆਪਣੇ ਫਲੈਟ 'ਚ ਬੁਲਾਇਆ ਤੇ ਕਿਹਾ, "ਬਸ ਡਿਨਰ ਲਈ ਆ ਜਾ।" ਸੋਨੀਆ ਨੇ ਪ੍ਰੀਤੀ ਨੂੰ ਪੁੱਛਿਆ ਤੇ ਪ੍ਰੀਤੀ ਨੇ ਕਿਹਾ, "ਫਿਰ ਕੀ ਆ, ਜਾ ਚਲੀ ਜਾ, ਕੀ ਹੋਜੂਗਾ?" ਸੋਨੀਆ ਗਈ, ਪਰ ਉੱਥੇ ਰਣਜੀਤ ਨੇ ਉਹਦੇ ਨੇੜੇ ਆਉਣ ਦੀ ਕੋਸ਼ਿਸ਼ ਕੀਤੀ। ਉਹ ਡਰ ਗਈ ਤੇ ਭੱਜ ਕੇ ਘਰ ਆ ਗਈ।
ਰਾਤ ਨੂੰ ਉਹ ਰੋਈ ਤੇ ਪ੍ਰੀਤੀ ਨੂੰ ਕਾਲ ਕੀਤੀ। ਪ੍ਰੀਤੀ ਨੇ ਕਿਹਾ, "ਰਣਜੀਤ ਤਾਂ ਨਾਰਮਲ ਬਿਹੇਵ ਕਰ ਰਿਹਾ ਏ, ਤੂੰ ਜ਼ਿਆਦਾ ਡਰ ਨਾ।" ਪਰ ਸੋਨੀਆ ਨੂੰ ਸ਼ੱਕ ਹੋ ਗਿਆ। ਰਣਜੀਤ ਨੇ ਅਗਲੇ ਦਿਨ ਮਾਫ਼ੀ ਮੰਗੀ ਤੇ ਕਿਹਾ, "ਮੈਂ ਐਕਸਾਈਟਮੈਂਟ 'ਚ ਗਲਤੀ ਕਰ ਬੈਠਾ, ਤੂੰ ਮੇਰੀ ਜਾਨ ਐ।" ਸੋਨੀਆ ਨੇ ਮਾਫ਼ ਕਰ ਦਿੱਤਾ, ਪਰ ਅੰਦਰੋਂ ਉਹ ਬਦਲ ਗਈ। ਉਹ ਘੱਟ ਗੱਲ ਕਰਨ ਲੱਗ ਪਈ। ਰਣਜੀਤ ਨੂੰ ਲੱਗਾ ਕਿ ਉਹ ਹੱਥੋਂ ਨਿਕਲ ਰਹੀ ਹੈ, ਤਾਂ ਉਹ ਹੋਰ ਪਿਆਰ ਵਿਖਾਉਣ ਲੱਗ ਪਿਆ। ਪਰ ਉਹਨੇ ਆਪਣੇ ਦੋਸਤਾਂ ਨੂੰ ਦੱਸਿਆ ਕਿ ਇਹ ਕੁੜੀ ਨੂੰ ਛੱਡਣਾ ਪਊਗਾ, ਬਹੁਤ ਟਾਈਮ ਲੈ ਰਹੀ ਹੈ। ਰਾਹੁਲ ਨੇ ਵੀ ਹੱਸ ਕੇ ਕਿਹਾ, "ਹਾਂ ਯਾਰ, ਨਵੀਂ ਲੱਭ ਲੈ।" ਪਰ ਪ੍ਰੀਤੀ ਨੂੰ ਨਹੀਂ ਇਹ ਪਤਾ ਸੀ। ਸੋਨੀਆ ਨੇ ਇੱਕ ਦਿਨ ਰਣਜੀਤ ਦੇ ਫੋਨ 'ਤੇ ਇੱਕ ਮੈਸੇਜ ਵੇਖ ਲਿਆ, ਜਿਸ ਵਿੱਚ ਉਹਨੇ ਕਿਸੇ ਹੋਰ ਕੁੜੀ ਨੂੰ ਲਵ you ਲਿਖਿਆ ਸੀ। ਉਹ ਰੋ ਪਈ ਤੇ ਰਣਜੀਤ ਨੂੰ ਪੁੱਛਣ ਲੱਗੀ। ਉਹ ਕਹਿੰਦਾ, "ਇਹ ਮੇਰਾ ਪਾਸਟ ਸੀ, ਹੁਣ ਤੂੰ ਹੀ ਮੇਰੀ ਜ਼ਿੰਦਗੀ ਐ।" ਸੋਨੀਆ ਨੇ ਵਿਸ਼ਵਾਸ ਕਰ ਲਿਆ, ਪਰ ਸ਼ੱਕ ਰਹਿ ਗਿਆ। ਰਣਜੀਤ ਨੇ ਸੋਨੀਆ ਨੂੰ ਫਿਰ ਮਿਲਣ ਲਈ ਬੁਲਾਇਆ। ਇਸ ਵਾਰ ਉਹ ਇੱਕ ਫੇਮਸ ਰੈਸਟੋਰੈਂਟ 'ਚ ਗਏ। ਰਣਜੀਤ ਨੇ ਬਹੁਤ ਪਿਆਰ ਨਾਲ ਗੱਲਾਂ ਕੀਤੀਆਂ, ਹੱਥ ਫੜਿਆ ਤੇ ਕਿਹਾ, "ਸੋਨੀਆ, ਮੈਂ ਤੈਨੂੰ ਆਪਣੀ ਜ਼ਿੰਦਗੀ ਦਾ ਹਿੱਸਾ ਬਣਾਉਣਾ ਚਾਹੁੰਦਾ ਆਂ। ਤੂੰ ਮੇਰੇ ਲਈ ਸਭ ਕੁਝ ਐਂ।" ਸੋਨੀਆ ਨੂੰ ਇਹ ਗੱਲਾਂ ਸੁਣ ਕੇ ਥੋੜ੍ਹੀ ਰਾਹਤ ਮਿਲੀ, ਪਰ ਅੰਦਰੋਂ ਉਹਦਾ ਸ਼ੱਕ ਵੱਧ ਰਿਹਾ ਸੀ। ਰੈਸਟੋਰੈਂਟ ਵਿੱਚੋਂ ਨਿਕਲਦੇ ਸਮੇਂ ਰਣਜੀਤ ਦਾ ਫੋਨ ਵੱਜਿਆ। ਉਹਨੇ ਫੋਨ ਚੁੱਕਿਆ ਤੇ ਥੋੜ੍ਹੀ ਦੂਰ ਜਾ ਕੇ ਗੱਲ ਕੀਤੀ। ਸੋਨੀਆ ਨੂੰ ਲੱਗਾ ਕਿ ਉਹ ਗੱਲਾਂ ਲੁਕਾ ਰਿਹਾ ਏ। ਜਦੋਂ ਰਣਜੀਤ ਵਾਪਸ ਆਇਆ ਤਾਂ ਉਹਨੇ ਪੁੱਛਿਆ, "ਕੌਣ ਸੀ?" ਰਣਜੀਤ ਨੇ ਹੱਸ ਕੇ ਕਿਹਾ, "ਬਸ ਆਫ਼ਿਸ ਵਾਲੀ ਕਾਲ ਸੀ, ਕੋਈ ਖਾਸ ਨਹੀਂ।" ਘਰ ਪਹੁੰਚ ਕੇ ਸੋਨੀਆ ਨੂੰ ਚੈਨ ਨਹੀਂ ਆਇਆ। ਉਹਨੇ ਰਣਜੀਤ ਨੂੰ ਮੈਸੇਜ ਕੀਤਾ ਕਿ ਤੂੰ ਸੱਚ ਕਹਿ ਰਿਹਾ ਸੀ ਨਾ, ਮੈਨੂੰ ਡਰ ਲੱਗ ਰਿਹਾ ਏ। ਰਣਜੀਤ ਨੇ ਤੁਰੰਤ ਜਵਾਬ ਦਿੱਤਾ, "ਆਫ ਕੋਰਸ ਜਾਨ, ਤੂੰ ਮੇਰੀ ਜਾਨ ਆ, ਟੈਨਸ਼ਨ ਨਾ ਲੈ।" ਪਰ ਅਗਲੇ ਦਿਨ ਸੋਨੀਆ ਨੂੰ ਇੱਕ ਅਨਨੋਨ ਨੰਬਰ ਤੋਂ ਮੈਸੇਜ ਆਇਆ। ਲਿਖਿਆ ਸੀ, "ਤੂੰ ਰਣਜੀਤ ਨਾਲ ਗੱਲ ਕਰ ਰਹੀ ਆਂ, ਉਹ ਤੈਨੂੰ ਯੂਜ਼ ਕਰ ਰਿਹਾ ਆ। ਉਹਨੇ ਮੈਨੂੰ ਵੀ ਧੋਖਾ ਦਿੱਤਾ ਸੀ। ਉਹਦੇ ਫੋਨ 'ਚ ਤੇਰੀਆਂ ਫੋਟੋਆਂ ਆ ਤੇ ਚੈਟਾਂ ਆ, ਜੋ ਉਹ ਸਭ ਨੂੰ ਦਿਖਾਉਂਦਾ ਫਿਰਦਾ ਏ।" ਸੋਨੀਆ ਦਾ ਦਿਲ ਧੜਕ ਗਿਆ। ਉਹਨੇ ਉਸ ਨੰਬਰ 'ਤੇ ਕਾਲ ਕੀਤੀ, ਪਰ ਕੋਈ ਜਵਾਬ ਨਹੀਂ ਆਇਆ। ਉਹ ਬਹੁਤ ਪਰੇਸ਼ਾਨ ਹੋ ਗਈ। ਅਗਲੇ ਦਿਨ ਉਹਨੇ ਬੁਟੀਕ 'ਚ ਪ੍ਰੀਤੀ ਨੂੰ ਦੱਸਿਆ ਤਾਂ ਪ੍ਰੀਤੀ ਨੇ ਹੱਸ ਕੇ ਕਿਹਾ, "ਅਰੇ ਯਾਰ, ਕੋਈ ਕੁੜੀ ਹੋਊਗੀ ਜੋ ਸੜਦੀ ਹੋਊਗੀ ਤੁਹਾਡੇ ਤੋਂ। ਰਣਜੀਤ ਤੈਨੂੰ ਪਿਆਰ ਕਰਦਾ ਆ, ਇਹ ਸਭ ਝੂਠ ਆ।" ਪਰ ਸੋਨੀਆ ਨੂੰ ਯਕੀਨ ਨਹੀਂ ਹੋ ਰਿਹਾ ਸੀ। ਉਹਨੇ ਰਣਜੀਤ ਨੂੰ ਸਿੱਧਾ ਪੁੱਛਿਆ ਕਿ ਤੂੰ ਮੇਰੇ ਬਾਰੇ ਆਪਣੇ ਦੋਸਤਾਂ ਨੂੰ ਕੀ ਦੱਸਦਾ ਫਿਰਦਾ ਏਂ? ਰਣਜੀਤ ਨੇ ਗੁੱਸੇ ਵਿੱਚ ਜਵਾਬ ਦਿੱਤਾ, "ਕੀ ਬਕਵਾਸ ਕਰ ਰਹੀ ਏਂ? ਮੈਂ ਤੈਨੂੰ ਪਿਆਰ ਕਰਦਾ ਆਂ, ਬਸ।" ਪਰ ਉਹਦੀ ਆਵਾਜ਼ ਵਿੱਚ ਝਿਜਕ ਸੀ। ਅਗਲੇ ਦਿਨ ਸੋਨੀਆ ਨੇ ਆਪਣੀ ਕਜ਼ਨ ਨੂੰ ਥੋੜ੍ਹਾ ਬਹੁਤ ਦੱਸਿਆ, ਕਿਉਂਕਿ ਉਹ ਕਜ਼ਨ ਨਾਲ ਸ਼ੇਅਰ ਕਰ ਲੈਂਦੀ ਸੀ। ਉਹਦੀ ਕਜ਼ਨ ਨੇ ਕਿਹਾ, "ਤੂੰ ਇੰਨੀ ਭੋਲੀ ਆਂ, ਇਹ ਲੋਕ ਤੈਨੂੰ ਸਮਝ ਨਹੀਂ ਸਕਦੇ, ਤੂੰ ਫੋਨ ਚੈੱਕ ਕਰ।" ਸੋਨੀਆ ਨੇ ਰਣਜੀਤ ਦੇ ਇੰਸਟਾਗ੍ਰਾਮ 'ਤੇ ਜਾ ਕੇ ਵੇਖਿਆ। ਉੱਥੇ ਉਹਨੇ ਇੱਕ ਸਟੋਰੀ ਵੇਖੀ, ਜਿਸ ਵਿੱਚ ਰਣਜੀਤ ਕਿਸੇ ਹੋਰ ਕੁੜੀ ਨਾਲ ਸੈਲਫੀ ਲੈ ਰਿਹਾ ਸੀ ਤੇ ਕੈਪਸ਼ਨ ਸੀ, "ਮੇਰੀ ਨਵੀਂ ਫੇਵਰੇਟ।" ਸੋਨੀਆ ਦਾ ਦਿਲ ਟੁੱਟ ਗਿਆ।
ਉਹਨੇ ਫਟਾਫਟ ਰਣਜੀਤ ਨੂੰ ਕਾਲ ਕੀਤੀ ਤੇ ਪੁੱਛਿਆ। ਰਣਜੀਤ ਨੇ ਝੂਠ ਬੋਲਿਆ ਕਿ ਉਹ ਮੇਰੀ ਕਜ਼ਨ ਹੈ, ਬਸ ਮਜ਼ਾਕ ਸੀ। ਪਰ ਸੋਨੀਆ ਨੂੰ ਹੁਣ ਸਭ ਸਮਝ ਆ ਗਿਆ ਸੀ। ਉਹ ਰੋਂਦੀ-ਰੋਂਦੀ ਘਰ ਵਾਪਸ ਆਈ। ਉਹਦੀ ਮਾਂ ਨੇ ਪੁੱਛਿਆ, "ਕੀ ਹੋਇਆ ਪੁੱਤ?" ਪਰ ਸੋਨੀਆ ਨੇ ਕੁਝ ਨਹੀਂ ਦੱਸਿਆ। ਰਾਤ ਨੂੰ ਉਹ ਆਪਣੇ ਕਮਰੇ ਵਿੱਚ ਬੈਠ ਕੇ ਰੋਂਦੀ ਰਹੀ। ਉਹਨੇ ਪ੍ਰੀਤੀ ਨੂੰ ਮੈਸੇਜ ਕੀਤਾ ਕਿ ਤੂੰ ਜਾਣਦੀ ਸੀ ਰਣਜੀਤ ਅਜਿਹਾ ਏ, ਤੂੰ ਮੈਨੂੰ ਧੋਖੇ ਵਿੱਚ ਧੱਕ ਦਿੱਤਾ। ਪ੍ਰੀਤੀ ਨੇ ਜਵਾਬ ਦਿੱਤਾ ਕਿ ਤੂੰ ਜ਼ਿਆਦਾ ਸੋਚ ਰਹੀ ਆਂ, ਰਣਜੀਤ ਚੰਗਾ ਆ। ਪਰ ਸੋਨੀਆ ਨੂੰ ਹੁਣ ਸਭ ਸਾਫ਼ ਨਜ਼ਰ ਆ ਰਿਹਾ ਸੀ। ਉਹਨੇ ਰਣਜੀਤ ਨੂੰ ਆਖਰੀ ਮੈਸੇਜ ਕੀਤਾ ਕਿ ਤੂੰ ਮੇਰੇ ਨਾਲ ਧੋਖਾ ਕੀਤਾ, ਮੈਂ ਤੈਨੂੰ ਕਦੇ ਮਾਫ਼ ਨਹੀਂ ਕਰਾਂਗੀ। ਰਣਜੀਤ ਨੇ ਬਲੌਕ ਕਰ ਦਿੱਤਾ। ਸੋਨੀਆ ਨੇ ਆਪਣੀ ਦੋਸਤੀ ਵੀ ਤੋੜ ਦਿੱਤੀ। ਉਹਨੇ ਪ੍ਰੀਤੀ ਨੂੰ ਵੀ ਬਲੌਕ ਕਰ ਦਿੱਤਾ ਤੇ ਬੁਟੀਕ ਵਿੱਚ ਵੀ ਗੱਲ ਨਹੀਂ ਕੀਤੀ। ਉਹ ਰੋਂਦੀ ਰਹੀ ਕਿ ਮੈਂ ਬਹੁਤ ਭੋਲੀ ਸੀ, ਮੈਂ ਸਿਰਫ਼ ਦੋਸਤੀ ਬਚਾਉਣ ਲਈ ਆਪਣੇ ਅਸੂਲ ਛੱਡ ਦਿੱਤੇ। ਉਹਦਾ ਦਿਲ ਟੁੱਟ ਚੁੱਕਾ ਸੀ, ਪਰ ਉਹ ਜਾਣਦੀ ਸੀ ਕਿ ਹੁਣ ਉਹ ਮਜ਼ਬੂਤ ਬਣੇਗੀ। ਉਹ ਰਾਤ ਭਰ ਰੋਈ ਤੇ ਸਵੇਰੇ ਉੱਠ ਕੇ ਆਪਣੇ ਆਪ ਨੂੰ ਕਿਹਾ, ਹੁਣ ਬਸ ਆਪਣੇ ਆਪ 'ਤੇ ਭਰੋਸਾ ਕਰਾਂਗੀ। ਕਿਸੇ ਨੂੰ ਵੀ ਇੰਨਾ ਨੇੜੇ ਨਹੀਂ ਆਉਣ ਦਿਆਂਗੀ। ਪਰ ਅੰਦਰੋਂ ਉਹ ਅਜੇ ਵੀ ਦਰਦ ਨਾਲ ਭਰੀ ਹੋਈ ਸੀ। ਧੋਖੇ ਨੇ ਉਹਨੂੰ ਬਦਲ ਦਿੱਤਾ ਸੀ। ਸੋਨੀਆ ਨੂੰ ਧੋਖੇ ਨੇ ਬਹੁਤ ਡੂੰਘਾ ਜ਼ਖ਼ਮ ਦਿੱਤਾ ਸੀ। ਉਹ ਰੋਜ਼ ਰਾਤ ਨੂੰ ਰੋਂਦੀ ਰਹਿੰਦੀ, ਬੈੱਡ 'ਤੇ ਲੇਟ ਕੇ ਰਣਜੀਤ ਦੇ ਝੂਠੇ ਵਾਅਦੇ ਯਾਦ ਕਰਦੀ ਤੇ ਆਪਣੇ ਆਪ ਨੂੰ ਕੋਸਦੀ ਕਿ ਮੈਂ ਕਿਉਂ ਮੰਨ ਗਈ, ਕਿਉਂ ਆਪਣੇ ਅਸੂਲ ਛੱਡ ਦਿੱਤੇ। ਉਹਨੇ ਆਪਣੀ ਡਾਇਰੀ 'ਚ ਲਿਖਿਆ, ਪਿਆਰ ਵਿੱਚ ਧੋਖਾ ਖਾਣ ਨਾਲੋਂ ਵੱਧ ਦੁੱਖ ਕੁਝ ਨਹੀਂ, ਪਰ ਹੁਣ ਮੈਂ ਆਪਣੇ ਲਈ ਜੀਣਾ ਸਿੱਖਾਂਗੀ। ਘਰਦਿਆਂ ਨੂੰ ਪਤਾ ਲੱਗ ਗਿਆ ਸੀ ਕਿ ਉਹਦਾ ਮੂਡ ਬਹੁਤ ਖ਼ਰਾਬ ਹੈ। ਮਾਂ ਨੇ ਬਹੁਤ ਪਿਆਰ ਨਾਲ ਪੁੱਛਿਆ, "ਪੁੱਤ, ਕੀ ਹੋਇਆ ਏ, ਕੁਝ ਤਾਂ ਦੱਸ?" ਸੋਨੀਆ ਨੇ ਰੋਂਦੇ ਹੋਏ ਸਭ ਕੁਝ ਦੱਸ ਦਿੱਤਾ: ਪ੍ਰੀਤੀ ਨਾਲ ਦੋਸਤੀ, ਰਣਜੀਤ ਨਾਲ ਗੱਲਾਂ, ਧੋਖਾ ਤੇ ਟੁੱਟਿਆ ਵਿਸ਼ਵਾਸ। ਉਹਦੀ ਮਾਂ ਨੇ ਉਹਨੂੰ ਗਲ ਲਾ ਕੇ ਕਿਹਾ, "ਪੁੱਤ, ਜ਼ਿੰਦਗੀ 'ਚ ਅਜਿਹੇ ਲੋਕ ਆਉਂਦੇ ਨੇ ਜੋ ਸਿਖਾ ਜਾਂਦੇ ਨੇ। ਤੂੰ ਭੋਲੀ ਸੀ, ਪਰ ਹੁਣ ਤੂੰ ਮਜ਼ਬੂਤ ਬਣ, ਅਸੀਂ ਤੇਰੇ ਨਾਲ ਆਂ।" ਬੁਟੀਕ ਵਿੱਚ ਜਾਣਾ ਵੀ ਮੁਸ਼ਕਲ ਹੋ ਗਿਆ ਸੀ। ਪ੍ਰੀਤੀ ਨੂੰ ਵੇਖ ਕੇ ਉਹਦਾ ਦਿਲ ਦੁਖਦਾ ਸੀ। ਉਹ ਚੁੱਪਚਾਪ ਕੰਮ ਕਰਦੀ ਤੇ ਜਲਦੀ ਘਰ ਵਾਪਸ ਆ ਜਾਂਦੀ। ਇੱਕ ਦਿਨ ਬੁਟੀਕ ਦੀ ਓਨਰ ਨੇ ਉਹਨੂੰ ਵੇਖ ਕੇ ਕਿਹਾ, "ਸੋਨੀਆ, ਤੂੰ ਬਹੁਤ ਚੰਗੀ ਡਿਜ਼ਾਈਨਰ ਐਂ। ਤੇਰੇ ਕੱਪੜੇ ਗਾਹਕਾਂ ਨੂੰ ਬਹੁਤ ਪਸੰਦ ਆਉਂਦੇ ਨੇ। ਕੀ ਤੂੰ ਆਪਣਾ ਨਿੱਕਾ ਜਿਹਾ ਬ੍ਰਾਂਡ ਸ਼ੁਰੂ ਨਹੀਂ ਕਰ ਸਕਦੀ?" ਸੋਨੀਆ ਨੂੰ ਇਹ ਗੱਲ ਚੰਗੀ ਲੱਗੀ। ਉਹਨੇ ਸੋਚਿਆ ਕਿ ਆਪਣੇ ਦਰਦ ਨੂੰ ਕੰਮ 'ਚ ਬਦਲ ਦੇਵੇ। ਉਹਨੇ ਰਾਤਾਂ ਨੂੰ ਨਵੇਂ ਡਿਜ਼ਾਈਨ ਬਣਾਉਣੇ ਸ਼ੁਰੂ ਕੀਤੇ, ਸਾਦੇ ਪਰ ਸੋਹਣੇ ਸੂਟ, ਜਿਨ੍ਹਾਂ 'ਚ ਉਹਨੇ ਆਪਣੇ ਦਿਲ ਦੀ ਪੀੜ ਨੂੰ ਭਰ ਦਿੱਤਾ ਸੀ। ਉਹ ਸੋਚਦੀ, ਜੇ ਮੈਂ ਖੁਸ਼ ਨਹੀਂ ਰਹਿ ਸਕਦੀ ਤਾਂ ਕਿਸੇ ਹੋਰ ਨੂੰ ਖੁਸ਼ ਕਰ ਸਕਾਂਗੀ। ਪ੍ਰੀਤੀ ਨੇ ਕਈ ਵਾਰ ਮੈਸੇਜ ਕੀਤੇ ਕਿ ਸੋਨੀਆ, ਗੱਲ ਕਰ ਲੈ, ਮੈਨੂੰ ਮਾਫ਼ ਕਰ ਦੇ। ਪਰ ਸੋਨੀਆ ਨੇ ਜਵਾਬ ਨਹੀਂ ਦਿੱਤਾ। ਉਹਨੂੰ ਲੱਗਦਾ ਸੀ ਕਿ ਪ੍ਰੀਤੀ ਨੇ ਵੀ ਧੋਖਾ ਦਿੱਤਾ ਏ। ਉਹਨੇ ਆਪਣੀ ਕਜ਼ਨ ਨੂੰ ਕਿਹਾ, ਮੈਂ ਹੁਣ ਕਿਸੇ 'ਤੇ ਆਸਾਨੀ ਨਾਲ ਯਕੀਨ ਨਹੀਂ ਕਰਾਂਗੀ। ਉਹਦੀ ਕਜ਼ਨ ਨੇ ਉਹਨੂੰ ਹੌਸਲਾ ਦਿੱਤਾ ਤੇ ਕਿਹਾ, ਸੋਨੀਆ, ਤੂੰ ਬਹੁਤ ਸਟਰੋਂਗ ਐ। ਇੱਕ ਮਹੀਨੇ ਬਾਅਦ ਸੋਨੀਆ ਨੇ ਆਪਣੇ ਪਹਿਲੇ ਕੁਝ ਡਿਜ਼ਾਈਨ ਬੁਟੀਕ ਵਿੱਚ ਰੱਖੇ। ਗਾਹਕਾਂ ਨੇ ਬਹੁਤ ਪਸੰਦ ਕੀਤੇ ਤੇ ਉਹ ਸਾਰੇ ਵਿਕ ਗਏ। ਓਨਰ ਨੇ ਕਿਹਾ, ਸੋਨੀਆ, ਤੂੰ ਆਪਣਾ ਛੋਟਾ ਜਿਹਾ ਔਨਲਾਈਨ ਸਟੋਰ ਸ਼ੁਰੂ ਕਰ, ਮੈਂ ਤੈਨੂੰ ਹੈਲਪ ਕਰਾਂਗੀ।" ਸੋਨੀਆ ਨੇ ਹਾਂ ਕਰ ਦਿੱਤੀ। ਉਹਨੇ ਇੰਸਟਾਗ੍ਰਾਮ 'ਤੇ ਪੇਜ ਬਣਾਇਆ। ਪਹਿਲੇ ਹਫ਼ਤੇ 'ਚ ਹੀ ਕਈ ਆਰਡਰ ਆ ਗਏ। ਉਹ ਰਾਤਾਂ ਨੂੰ ਸਿਲਾਈ ਕਰਦੀ, ਡਿਜ਼ਾਈਨ ਬਣਾਉਂਦੀ ਤੇ ਸਵੇਰੇ ਡਿਲੀਵਰੀ ਕਰਦੀ। ਇਸ ਕੰਮ ਵਿੱਚ ਉਹਨੂੰ ਸਕੂਨ ਮਿਲਣ ਲੱਗਾ। ਹੌਲੀ-ਹੌਲੀ ਉਹਦੇ ਚਿਹਰੇ 'ਤੇ ਮੁਸਕਾਨ ਵਾਪਸ ਆਉਣ ਲੱਗੀ। ਇੱਕ ਦਿਨ ਉਹਨੂੰ ਰਣਜੀਤ ਦਾ ਮੈਸੇਜ ਆਇਆ ਕਿ "ਸੋਨੀਆ, ਮੈਂ ਗਲਤ ਸੀ, ਮੈਨੂੰ ਮਾਫ਼ ਕਰ ਦੇ।" ਸੋਨੀਆ ਨੇ ਪੜ੍ਹ ਕੇ ਡਿਲੀਟ ਕਰ ਦਿੱਤਾ ਤੇ ਬਲੌਕ ਕਰ ਦਿੱਤਾ। ਉਹਨੇ ਆਪਣੇ ਆਪ ਨੂੰ ਕਿਹਾ, "ਹੁਣ ਮੈਂ ਆਪਣੇ ਲਈ ਜੀਵਾਂਗੀ। ਕਿਸੇ ਨੂੰ ਵੀ ਆਪਣੇ ਦਿਲ ਵਿੱਚ ਇੰਨੀ ਜਗ੍ਹਾ ਨਹੀਂ ਦਿਆਂਗੀ ਜੋ ਮੈਨੂੰ ਤੋੜ ਸਕੇ।" ਉਹਨੇ ਆਪਣੇ ਪੇਜ 'ਤੇ ਇੱਕ ਪੋਸਟ ਲਿਖੀ ਕਿ ਕਈ ਵਾਰ ਧੋਖਾ ਸਾਨੂੰ ਤੋੜਦਾ ਨਹੀਂ, ਬਲਕਿ ਨਵਾਂ ਬਣਾਉਂਦਾ ਏ। ਮੈਂ ਆਪਣੇ ਦਰਦ ਨੂੰ ਕਲਾ ਵਿੱਚ ਬਦਲ ਰਹੀ ਹਾਂ। ਲੋਕਾਂ ਨੇ ਬਹੁਤ ਲਾਈਕ ਤੇ ਕਮੈਂਟ ਕੀਤੇ। ਬਹੁਤ ਸਾਰੀਆਂ ਕੁੜੀਆਂ ਨੇ ਆਪਣੀਆਂ ਕਹਾਣੀਆਂ ਸਾਂਝੀਆਂ ਕੀਤੀਆਂ। ਸੋਨੀਆ ਨੂੰ ਲੱਗਾ ਕਿ ਉਹ ਇਕੱਲੀ ਨਹੀਂ ਆ। ਉਹਨੇ ਫੈਸਲਾ ਕੀਤਾ ਕਿ ਹੁਣ ਉਹ ਆਪਣੇ ਘਰਦਿਆਂ ਨਾਲ ਹੋਰ ਨੇੜੇ ਰਹੇਗੀ ਤੇ ਆਪਣੇ ਕੰਮ 'ਤੇ ਫੋਕਸ ਕਰੇਗੀ ਤੇ ਕਦੇ ਵੀ ਕਿਸੇ ਅਜਿਹੇ ਰਿਸ਼ਤੇ 'ਚ ਨਹੀਂ ਪਵੇਗੀ ਜੋ ਝੂਠ ਦੇ ਸਹਾਰੇ ਬਣਿਆ ਹੋਵੇ। ਪਰ ਅੰਦਰੋਂ ਉਹ ਅਜੇ ਵੀ ਥੋੜ੍ਹੀ ਡਰਦੀ ਸੀ। ਉਹ ਸੋਚਦੀ ਕਿ ਸ਼ਾਇਦ ਇੱਕ ਦਿਨ ਸੱਚਾ ਪਿਆਰ ਮਿਲੇ, ਪਰ ਹੁਣ ਮੈਂ ਆਪਣੇ ਆਪ ਨੂੰ ਪਿਆਰ ਕਰਨਾ ਸਿੱਖ ਲਿਆ ਆ। ਉਹਦੀ ਜ਼ਿੰਦਗੀ 'ਚ ਹੌਲੀ-ਹੌਲੀ ਨਵੇਂ ਰੰਗ ਭਰਨ ਲੱਗ ਪਏ। ਧੋਖੇ ਤੋਂ ਬਾਅਦ ਸੋਨੀਆ ਦੀ ਜ਼ਿੰਦਗੀ ਵਿੱਚ ਇੱਕ ਅਜੀਬ ਚੁੱਪ ਛਾ ਗਈ ਸੀ। ਉਹ ਬੁਟੀਕ ਜਾਂਦੀ, ਕੰਮ ਕਰਦੀ, ਘਰ ਆਉਂਦੀ ਤੇ ਰਾਤ ਨੂੰ ਚੁੱਪਚਾਪ ਬੈਠ ਜਾਂਦੀ। ਉਹਨੇ ਪੇਜ ਨੂੰ ਚਲਾਉਣਾ ਜਾਰੀ ਰੱਖਿਆ ਸੀ। ਗਾਹਕਾਂ ਨੂੰ ਲੱਗਦਾ ਸੀ ਕਿ ਇਹ ਡਿਜ਼ਾਈਨ ਉਹਨਾਂ ਦੇ ਦਿਲ ਨੂੰ ਛੂਹ ਰਹੇ ਨੇ। ਇੱਕ ਔਰਤ ਨੇ ਆ ਕੇ ਕਿਹਾ, "ਤੇਰੇ ਕੱਪੜੇ ਪਾ ਕੇ ਲੱਗਦਾ ਏ ਜਿਵੇਂ ਮੈਂ ਆਪਣੇ ਆਪ 'ਚ ਰਿਲੈਕਸ ਫੀਲ ਕਰ ਰਹੀ ਹਾਂ।" ਸੋਨੀਆ ਨੂੰ ਇਹ ਸੁਣ ਕੇ ਥੋੜ੍ਹੀ ਖੁਸ਼ੀ ਮਿਲੀ, ਪਰ ਅੰਦਰੋਂ ਉਹ ਅਜੇ ਵੀ ਖਾਲੀ ਮਹਿਸੂਸ ਕਰ ਰਹੀ ਸੀ। ਬੁਟੀਕ 'ਚ ਇੱਕ ਨਵਾਂ ਮੁੰਡਾ ਆਇਆ ਜਿਹਦਾ ਨਾਮ ਸੀ ਜਸਪ੍ਰੀਤ। ਉਹ ਇੱਕ ਫਰੈਸ਼ ਗ੍ਰੈਜੂਏਟ ਸੀ ਜੋ ਬੁਟੀਕ ਦੀ ਅਕਾਊਂਟਿੰਗ 'ਤੇ ਹੈਲਪ ਕਰਨ ਆਇਆ ਸੀ। ਜਸਪ੍ਰੀਤ ਬਹੁਤ ਸ਼ਾਂਤ ਸੀ, ਘੱਟ ਬੋਲਦਾ ਸੀ ਤੇ ਕੰਮ 'ਚ ਪੂਰਾ ਧਿਆਨ ਰੱਖਦਾ ਸੀ। ਉਹ ਸੋਨੀਆ ਨੂੰ ਵੇਖ ਕੇ ਮੁਸਕਰਾਉਂਦਾ, ਪਰ ਕਦੇ ਵੱਧ ਗੱਲ ਨਹੀਂ ਕਰਦਾ। ਇੱਕ ਦਿਨ ਉਹਨੇ ਉਹਨੂੰ ਚਾਹ ਦਿੱਤੀ ਤੇ ਕਿਹਾ, "ਤੁਸੀਂ ਬਹੁਤ ਥੱਕ ਜਾਂਦੇ ਹੋ, ਥੋੜ੍ਹਾ ਆਰਾਮ ਕਰ ਲਓ।" ਸੋਨੀਆ ਨੂੰ ਉਹਦੀ ਇਹ ਛੋਟੀ ਜਿਹੀ ਕੇਅਰ ਚੰਗੀ ਲੱਗੀ, ਪਰ ਉਹਨੇ ਆਪਣੇ ਆਪ ਨੂੰ ਰੋਕ ਲਿਆ ਕਿ ਨਹੀਂ ਸੋਨੀਆ, ਹੁਣ ਕਿਸੇ 'ਤੇ ਭਰੋਸਾ ਨਹੀਂ। ਜਸਪ੍ਰੀਤ ਨੇ ਕਦੇ ਜ਼ਬਰਦਸਤੀ ਗੱਲ ਨਹੀਂ ਕੀਤੀ। ਉਹ ਬਸ ਰੋਜ਼ ਆਉਂਦਾ, ਕੰਮ ਕਰਦਾ ਤੇ ਜਦੋਂ ਸੋਨੀਆ ਥੱਕ ਜਾਂਦੀ ਤਾਂ ਉਹਨੂੰ ਪਾਣੀ ਜਾਂ ਚਾਹ ਦੇ ਜਾਂਦਾ। ਇੱਕ ਦਿਨ ਬਾਰਿਸ਼ ਵਿੱਚ ਬੁਟੀਕ ਬੰਦ ਹੋਣ 'ਤੇ ਜਸਪ੍ਰੀਤ ਨੇ ਆਪਣੀ ਛਤਰੀ ਸ਼ੇਅਰ ਕੀਤੀ ਤੇ ਕਿਹਾ, "ਚਲੋ ਮੈਂ ਤੁਹਾਨੂੰ ਬੱਸ ਸਟਾਪ ਤੱਕ ਛੱਡ ਦਿਆਂ।" ਸੋਨੀਆ ਨੇ ਪਹਿਲਾਂ ਨਾਂਹ ਕੀਤੀ, ਪਰ ਬਾਰਿਸ਼ ਤੇਜ਼ ਹੋ ਗਈ ਤਾਂ ਮੰਨ ਗਈ। ਰਸਤੇ 'ਚ ਜਸਪ੍ਰੀਤ ਨੇ ਬਸ ਆਮ ਗੱਲਾਂ ਕੀਤੀਆਂ। ਉਹਨੇ ਕਦੇ ਪਰਸਨਲ ਸਵਾਲ ਨਹੀਂ ਪੁੱਛੇ। ਬੱਸ ਸਟਾਪ 'ਤੇ ਛੱਡ ਕੇ ਉਹ ਬੋਲਿਆ, "ਧਿਆਨ ਨਾਲ ਜਾਣਾ।" ਸੋਨੀਆ ਨੂੰ ਲੱਗਾ ਕਿ ਇਹ ਮੁੰਡਾ ਵੱਖਰਾ ਏ, ਪਰ ਸੋਨੀਆ ਦੇ ਦਿਲ ਵਿੱਚ ਅਜੇ ਵੀ ਡਰ ਸੀ। ਉਹ ਰਾਤ ਨੂੰ ਸੋਚਦੀ, ਜੇ ਇਹ ਵੀ ਧੋਖਾ ਦੇ ਗਿਆ ਤੇ ਫਿਰ? ਮੈਂ ਫਿਰ ਨਹੀਂ ਸਹਿ ਸਕਾਂਗੀ। ਉਹਨੇ ਜਸਪ੍ਰੀਤ ਨਾਲ ਦੂਰੀ ਬਣਾਈ ਰੱਖੀ। ਜਦੋਂ ਵੀ ਉਹ ਨੇੜੇ ਆਉਂਦਾ, ਉਹ ਗੱਲ ਬਦਲ ਲੈਂਦੀ। ਇੱਕ ਦਿਨ ਜਸਪ੍ਰੀਤ ਨੇ ਉਹਨੂੰ ਇੱਕ ਛੋਟਾ ਜਿਹਾ ਕਾਰਡ ਦਿੱਤਾ ਜਿਹਦੇ 'ਤੇ ਲਿਖਿਆ ਸੀ ਕਿ ਤੁਸੀਂ ਬਹੁਤ ਮਿਹਨਤੀ ਹੋ, ਤੁਹਾਡੇ ਡਿਜ਼ਾਈਨ ਬਹੁਤ ਸੋਹਣੇ ਹੁੰਦੇ ਆ, ਬਸ ਥੋੜ੍ਹਾ ਆਪਣੇ ਲਈ ਵੀ ਸਮਾਂ ਕੱਢਿਆ ਕਰੋ।
ਸੋਨੀਆ ਨੇ ਨੋਟ ਪੜ੍ਹ ਕੇ ਅੱਖਾਂ 'ਚ ਅੱਥਰੂ ਆ ਗਏ। ਉਹਨੂੰ ਯਾਦ ਆਇਆ ਕਿ ਰਣਜੀਤ ਨੇ ਕਦੇ ਇੱਦਾਂ ਦੀ ਗੱਲ ਵੀ ਨਹੀਂ ਕਹੀ ਸੀ, ਪਰ ਉਹ ਅਜੇ ਵੀ ਡਰ ਰਹੀ ਸੀ। ਉਹਨੇ ਆਪਣੀ ਮਾਂ ਨੂੰ ਦੱਸਿਆ ਤੇ ਉਹਦੀ ਮਾਂ ਨੇ ਕਿਹਾ, ਪੁੱਤ, ਹਰ ਮੁੰਡਾ ਰਣਜੀਤ ਵਰਗਾ ਨਹੀਂ ਹੁੰਦਾ, ਪਰ ਜੇ ਤੂੰ ਅਜੇ ਤਿਆਰ ਨਹੀਂ ਤਾਂ ਕੋਈ ਗੱਲ ਨਹੀਂ, ਪਹਿਲਾਂ ਆਪਣੇ ਆਪ ਨੂੰ ਠੀਕ ਕਰ। ਸੋਨੀਆ ਨੇ ਫੈਸਲਾ ਕੀਤਾ ਕਿ ਉਹ ਜਸਪ੍ਰੀਤ ਨੂੰ ਦੂਰ ਰੱਖੇਗੀ, ਪਰ ਉਹਨੂੰ ਇੱਜ਼ਤ ਜ਼ਰੂਰ ਦੇਵੇਗੀ। ਉਹਨੇ ਆਪਣੇ ਪੇਜ 'ਤੇ ਇੱਕ ਪੋਸਟ ਲਿਖੀ ਕਿ ਕਈ ਵਾਰ ਧੋਖੇ ਤੋਂ ਬਾਅਦ ਅਸੀਂ ਨਵੇਂ ਲੋਕਾਂ ਤੋਂ ਵੀ ਡਰ ਨਾਲ ਵੇਖਦੇ ਹਾਂ। ਪਰ ਯਾਦ ਰੱਖੋ, ਨਾ ਹਰ ਕੋਈ ਧੋਖਾ ਦਿੰਦਾ ਏ ਤੇ ਨਾ ਹੀ ਹਰ ਕੋਈ ਸੱਚਾ ਹੁੰਦਾ ਏ, ਬਸ ਸਮਾਂ ਦੱਸਦਾ ਏ। ਜਸਪ੍ਰੀਤ ਨੇ ਕਦੇ ਜ਼ਬਰਦਸਤੀ ਨਹੀਂ ਕੀਤੀ ਸੀ, ਉਹ ਬਸ ਚੁੱਪਚਾਪ ਆਪਣਾ ਕੰਮ ਕਰਦਾ ਰਿਹਾ। ਸੋਨੀਆ ਨੂੰ ਹੌਲੀ-ਹੌਲੀ ਲੱਗਣ ਲੱਗਾ ਕਿ ਸੱਚਾ ਪਿਆਰ ਜ਼ਬਰਦਸਤੀ ਨਹੀਂ, ਬਸ ਸਮੇਂ ਨਾਲ ਆਉਂਦਾ ਏ। ਉਹਨੇ ਆਪਣੇ ਆਪ ਨੂੰ ਕਿਹਾ, ਹੁਣ ਮੈਂ ਡਰ ਨੂੰ ਨਹੀਂ, ਆਪਣੇ ਅਸੂਲਾਂ ਨੂੰ ਫੜ ਕੇ ਰੱਖਾਂਗੀ। ਹੁਣ ਉਹ ਆਪਣੇ ਕੰਮ 'ਚ ਖੁਸ਼ ਸੀ, ਆਪਣੇ ਘਰਦਿਆਂ ਨਾਲ ਖੁਸ਼ ਸੀ ਤੇ ਸਭ ਤੋਂ ਵੱਧ ਆਪਣੇ ਆਪ ਨਾਲ ਸੁਲ੍ਹਾ ਕਰ ਚੁੱਕੀ ਸੀ। ਧੋਖੇ ਨੇ ਉਹਨੂੰ ਸਿੱਖਿਆ ਦਿੱਤੀ ਸੀ ਕਿ ਸਭ ਤੋਂ ਪਹਿਲਾਂ ਆਪਣੇ ਆਪ ਨੂੰ ਪਿਆਰ ਕਰਨਾ ਚਾਹੀਦਾ ਏ। ਸਮਾਂ ਬੀਤਦਾ ਗਿਆ ਤੇ ਸੋਨੀਆ ਦੀ ਜ਼ਿੰਦਗੀ ਹੌਲੀ-ਹੌਲੀ ਨਵੇਂ ਰੰਗ ਭਰਨ ਲੱਗ ਪਈ। ਸੋਨੀਆ ਦਾ ਹੁਣ ਸ਼ਹਿਰ 'ਚ ਛੋਟਾ ਜਿਹਾ ਨਾਮ ਬਣ ਚੁੱਕਾ ਸੀ। ਉਹ ਰੋਜ਼ ਬੁਟੀਕ 'ਚ ਜਾਂਦੀ, ਨਵੇਂ ਆਰਡਰ ਲੈਂਦੀ ਤੇ ਆਪਣੇ ਘਰਦਿਆਂ ਨਾਲ ਹੱਸਦੀ ਖੇਡਦੀ। ਉਹਦੀ ਮਾਂ ਨੇ ਇੱਕ ਦਿਨ ਕਿਹਾ, ਪੁੱਤ, ਤੂੰ ਏਦਾਂ ਹੀ ਖੁਸ਼ ਰਿਹਾ ਕਰ, ਤੇਰੇ ਚਿਹਰੇ 'ਤੇ ਉਹੀ ਮੁਸਕਾਨ ਵਾਪਸ ਆ ਗਈ ਏ। ਜਸਪ੍ਰੀਤ ਅਜੇ ਵੀ ਬੁਟੀਕ 'ਚ ਕੰਮ ਕਰਦਾ ਰਿਹਾ। ਉਹ ਕਦੇ ਨੇੜੇ ਨਹੀਂ ਆਇਆ, ਪਰ ਉਹਦੀ ਛੋਟੀ-ਛੋਟੀ ਕੇਅਰ ਨੇ ਸੋਨੀਆ ਦੇ ਦਿਲ ਵਿੱਚ ਥਾਂ ਬਣਾ ਲਈ ਸੀ। ਇੱਕ ਦਿਨ ਬੁਟੀਕ ਬੰਦ ਹੋਣ 'ਤੇ ਜਸਪ੍ਰੀਤ ਨੇ ਉਹਨੂੰ ਕਿਹਾ, ਸੋਨੀਆ ਜੀ, ਮੈਨੂੰ ਲੱਗਦਾ ਏ ਤੁਸੀਂ ਬਹੁਤ ਮਿਹਨਤ ਕਰ ਰਹੇ ਹੋ। ਜੇ ਤੁਹਾਨੂੰ ਕੋਈ ਮਦਦ ਚਾਹੀਦੀ ਹੈ ਤਾਂ ਦੱਸਿਓ, ਮੈਂ ਇੱਥੇ ਹੀ ਹਾਂ। ਸੋਨੀਆ ਨੇ ਪਹਿਲੀ ਵਾਰ ਉਸ ਵੱਲ ਵੇਖ ਕੇ ਮੁਸਕਰਾ ਕੇ ਕਿਹਾ, thank you Jaspreet, ਤੁਹਾਡੀ ਇਹ ਛੋਟੀ ਜਿਹੀ ਗੱਲ ਵੀ ਬਹੁਤ ਮਾਇਨੇ ਰੱਖਦੀ ਹੈ। ਉਹਨੂੰ ਲੱਗਾ ਕਿ ਇਹ ਮੁੰਡਾ ਰਣਜੀਤ ਵਰਗਾ ਨਹੀਂ, ਪਰ ਸੋਨੀਆ ਅਜੇ ਵੀ ਡਰਦੀ ਸੀ। ਉਹਨੇ ਆਪਣੇ ਆਪ ਨੂੰ ਕਿਹਾ, ਹੁਣ ਜਲਦਬਾਜ਼ੀ ਨਹੀਂ ਕਰਨੀ, ਜੇ ਇਹ ਸੱਚਾ ਏ ਤਾਂ ਸਮਾਂ ਆਪਣੇ ਆਪ ਸਾਬਿਤ ਕਰੇਗਾ। ਉਹਨੇ ਜਸਪ੍ਰੀਤ ਨਾਲ ਗੱਲਾਂ ਵਧਾਉਣੀਆਂ ਸ਼ੁਰੂ ਕੀਤੀਆਂ। ਜਸਪ੍ਰੀਤ ਨੇ ਇੱਕ ਦਿਨ ਕਿਹਾ, ਮੈਨੂੰ ਲੱਗਦਾ ਏ ਤੁਸੀਂ ਬਹੁਤ ਸਟਰੋਂਗ ਹੋ, ਜੋ ਤੁਸੀਂ ਸਹਿ ਚੁੱਕੇ ਹੋ ਉਹ ਬਹੁਤ ਸਾਰੀਆਂ ਨਹੀਂ ਸਹਿ ਸਕਦੀਆਂ। ਸੋਨੀਆ ਨੇ ਪਹਿਲੀ ਵਾਰ ਆਪਣੀ ਪੁਰਾਣੀ ਕਹਾਣੀ ਥੋੜ੍ਹੀ ਜਿਹੀ ਦੱਸੀ। ਜਸਪ੍ਰੀਤ ਨੇ ਚੁੱਪ ਨਾਲ ਸੁਣਿਆ ਤੇ ਬਸ ਇੰਨਾ ਕਿਹਾ, ਤੁਸੀਂ ਬਹੁਤ ਹਿੰਮਤ ਵਾਲੇ ਹੋ, ਮੈਂ ਤੁਹਾਡੇ ਲਈ ਖੁਸ਼ ਹਾਂ। ਉਹ ਦੋਵੇਂ ਹੌਲੀ-ਹੌਲੀ ਨੇੜੇ ਆਏ। ਜਸਪ੍ਰੀਤ ਨੇ ਉਹਨੂੰ ਕਦੇ ਧੱਕਾ ਨਹੀਂ ਦਿੱਤਾ, ਬਸ ਉਹਦੇ ਨਾਲ ਖੜ੍ਹਾ ਰਿਹਾ। ਇੱਕ ਦਿਨ ਸੋਨੀਆ ਨੇ ਆਪਣੀ ਮਾਂ ਨੂੰ ਕਿਹਾ, ਮੰਮਾ, ਮੈਨੂੰ ਲੱਗਦਾ ਏ ਇਸ ਵਾਰ ਜਸਪ੍ਰੀਤ ਸੱਚਾ ਏ। ਮਾਂ ਨੇ ਮੁਸਕਰਾ ਕੇ ਕਿਹਾ, ਪੁੱਤ, ਜੇ ਤੇਰਾ ਦਿਲ ਕਹਿ ਰਿਹਾ ਏ ਤਾਂ ਕੋਈ ਨਹੀਂ, ਪਰ ਆਪਣੇ ਅਸੂਲ ਨਾ ਛੱਡੀਂ। ਅੰਤ ਵਿੱਚ ਸੋਨੀਆ ਨੇ ਆਪਣੇ ਪੇਜ 'ਤੇ ਇੱਕ ਆਖਰੀ ਪੋਸਟ ਲਿਖੀ, ਧੋਖੇ ਨੇ ਮੈਨੂੰ ਬਹੁਤ ਕੁਝ ਸਿਖਾਇਆ, ਮੈਂ ਹੁਣ ਡਰ ਨਾਲ ਨਹੀਂ, ਉਮੀਦ ਨਾਲ ਜੀ ਰਹੀ ਹਾਂ।
ਜੇ ਤੁਸੀਂ ਵੀ ਧੋਖਾ ਖਾ ਚੁੱਕੇ ਹੋ ਤਾਂ ਯਾਦ ਰੱਖੋ, ਸੱਚਾ ਪਿਆਰ ਆਪਣੇ ਆਪ ਆਉਂਦਾ ਏ, ਜਦੋਂ ਤੁਸੀਂ ਆਪਣੇ ਆਪ ਨੂੰ ਪੂਰੀ ਤਰ੍ਹਾਂ ਸਵੀਕਾਰ ਕਰ ਲੈਂਦੇ ਹੋ। ਇਸ ਪੋਸਟ ਨੂੰ ਹਜ਼ਾਰਾਂ ਲਾਈਕ ਤੇ ਸ਼ੇਅਰ ਮਿਲੇ। ਸੋਨੀਆ ਹੁਣ ਬਹੁਤ ਖੁਸ਼ ਸੀ। ਰਣਜੀਤ ਤੇ ਪ੍ਰੀਤੀ ਉਹਦੀ ਜ਼ਿੰਦਗੀ 'ਚ ਇੱਕ ਪੁਰਾਣੀ ਫੋਟੋ ਬਣ ਗਏ ਸੀ, ਜੋ ਯਾਦ ਰੱਖਣ ਲਈ ਸੀ, ਨਾ ਕਿ ਰੋਣ ਲਈ। ਸੋਨੀਆ ਹੁਣ ਜਾਣਦੀ ਸੀ ਕਿ ਜ਼ਿੰਦਗੀ ਵਿੱਚ ਸਭ ਤੋਂ ਵੱਡਾ ਪਿਆਰ ਆਪਣੇ ਆਪ ਨਾਲ ਹੁੰਦਾ ਏ। ਇਹ ਸੀ ਅੱਜ ਦੀ ਸਟੋਰੀ। ਤੁਹਾਨੂੰ ਇਹ ਸਟੋਰੀ ਕਿਵੇਂ ਲੱਗੀ, ਕਮੈਂਟ 'ਚ ਜ਼ਰੂਰ ਦੱਸਣਾ। ਹੋਰ ਨਵੀਆਂ-ਨਵੀਆਂ ਸਟੋਰੀਜ਼ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ। ਸਟੋਰੀ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ।